ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਵੈਦਿਕ ਹਿੱਲ YouTube channel ਤੇ। ਅੱਜ ਅਸੀਂ ਇੱਕ ਫੇਰ ਨਵੀਂ ਵੀਡੀਓ ਔਰ ਨਵੀਂ ਜਾਣਕਾਰੀ ਲੈ ਕੇ ਹਾਜ਼ਰ ਹਾਂ ਔਰ ਅੱਜ ਅਸੀਂ ਪਹੁੰਚੇ ਹੈਗੇ ਨਵੇਂ ਸ਼ਹਿਰ ਦੇ ਏਰੀਆ ਦੇ ਵਿੱਚ ਔਰ ਅੱਜ ਤੁਹਾਡੇ ਲਈ ਇੱਕ ਜਿਹੜੀ ਨਵੀਂ ਜਾਣਕਾਰੀ ਹੈਗੀ ਉਹ ਮੈਂ ਲੈ ਕੇ ਆਇਆ, ਕਿਉਂਕਿ ਅਸੀਂ ਗੁੜ ਬਣਾਉਣ ਦੀਆਂ ਵੀਡੀਓ ਜਿਹੜੀਆਂ ਪਹਿਲਾਂ ਵੀ ਤੁਹਾਨੂੰ ਦਿਖਾਉਂਦੇ ਰਹਿੰਦੇ ਹਾਂ, ਪਰ ਇੱਕ ਅੱਜ ਅਲੱਗ ਤਰ੍ਹਾਂ ਦੀ ਜਿਹੜੀ ਵੀਡੀਓ ਹੈਗੀ ਹੈ, ਕਿਉਂਕਿ ਅੱਜ ਅਸੀਂ ਇਹਨੂੰ ਵੇਲਣਾ ਨਹੀਂ ਕਹਿ ਸਕਦੇ, ਇਹਨੂੰ ਆਪਾਂ ਇੱਕ ਛੋਟੀ ਮਿੱਲ ਜਿਹੜੀ ਉਹ ਕਹਿ ਸਕਦੇ ਹਾਂ ਕਿ ਜਿੱਦਾਂ ਸ਼ੂਗਰ ਮਿੱਲ ਹੁੰਦੀ ਉੱਦਾਂ ਹੀ ਇਹ ਗੁੜ ਵਾਲੀ ਮਿੱਲ ਆਪਾਂ ਕਹਿ ਸਕਦੇ ਹਾਂ। ਸੋ ਆਪਾਂ ਜਾਣਕਾਰੀ ਲੈਂਦੇ ਹਾਂ ਬਾਬਾ ਜੀ ਕੋਲੋਂ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਸਾਡਾ ਇੱਥੇ ਆਉਣ ਦਾ ਮਨੋਰਥ ਇਹੀ ਹੈਗਾ ਹੈ ਕਿ ਅਸੀਂ ਕਿਸਾਨਾਂ ਨੂੰ ਅਲੱਗ ਤਰ੍ਹਾਂ ਦੀ ਜਿਹੜੀ ਨਵੀਂ ਜਾਣਕਾਰੀ ਹੈਗੀ ਆ ਉਹ ਦਈਏ, ਤਾਂ ਕਿ ਹਰ ਇੱਕ ਭੈਣ ਭਰਾ ਨੂੰ ਜਿਹੜਾ ਪਤਾ ਲੱਗ ਸਕੇ ਕਿ ਸਾਡੇ ਜਿਹੜੇ ਸਮਾਜ ਦੇ ਵਿੱਚ, ਪੰਜਾਬ ਦੇ ਵਿੱਚ ਜਿਹੜਾ ਕੀ ਵਿਚਰਦਾ ਪਿਆ ਆ ਔਰ ਸਾਡੇ ਜਿਹੜੇ ਬੱਚੇ ਅੱਜ ਇੱਥੋਂ ਕਾਰੋਬਾਰ ਆਪਣੇ ਛੱਡ ਕੇ ਤੇ ਵਿਦੇਸ਼ਾਂ ਦੇ ਵਿੱਚ ਸੈੱਟ ਹੋ ਰਹੇ ਆ, ਅਗਰ ਅਸੀਂ ਇੱਥੇ ਹੀ ਉਹ ਪੈਸਾ ਜਿਹੜਾ ਇਨਵੈਸਟ ਕਰਕੇ ਵਧੀਆ ਕਾਰੋਬਾਰ ਕਰ ਲਈਏ ਤੇ ਮੇਰਾ ਖਿਆਲ ਅਸੀਂ ਰੱਜ ਕੇ ਰੋਟੀ ਜਿਹੜੀ ਵਧੀਆ ਤਰੀਕੇ ਨਾਲ ਖਾ ਸਕਦੇ ਹਾਂ ਸੋ ਜਿਹੜਾ ਤੁਸੀਂ ਇੱਕ ਵੇਲਣਾ ਲਾਇਆ ਹੈਗਾ ਇਹ ਇਹਦੇ ਵਿੱਚ ਖਾਸ ਗੱਲ ਜਿਹੜੀ ਆ, ਸਭ ਤੋਂ ਪਹਿਲਾਂ ਤਾਂ ਮੈਂ ਇਹੀ ਪੁੱਛਾਂਗਾ ਕਿ ਇਹਦੇ ਵਿੱਚ ਖਾਸ ਗੱਲ ਕੀ ਹੈਗੀ, ਜਿਹੜਾ ਆਮ ਆਪਾਂ ਵੇਲਣੇ ਦੇਖਦੇ ਹਾਂ ਲੱਗੇ ਹੋਏ ਇਹਦੇ ਵਿੱਚ ਅਲੱਗ ਤਰ੍ਹਾਂ ਦਾ ਕੀ ਤੁਸੀਂ ਕਰ ਰਹੇ ਹੋ?
ਜੀ, ਜੀ। ਜੀ, ਜੀ, ਖਾਸ ਗੱਲ ਇਹਦੇ ਵਿੱਚ ਇਸ ਤਰ੍ਹਾਂ ਹੈ, ਸਭ ਤੋਂ ਪਹਿਲਾਂ ਤਾਂ ਮੈਂ ਕਿਸਾਨ ਨਹੀਂ ਸੀ ਸਾਡੇ ਬਜ਼ੁਰਗ ਕਿਸਾਨ ਕਿਸਾਨੀ ਕਰਦੇ ਰਹੇ, ਜ਼ਮੀਨਾਂ ਸਾਡੇ ਕੋਲ ਮਹਾਰਾਜ ਨੇ ਦਿੱਤੀਆਂ ਹੋਈਆਂ ਮੈਂ ਮੋਹਾਲੀ ਦੇ ਵਿੱਚ ਹੀ ਰਿਹਾ ਉੱਥੇ ਹੀ ਸਾਡੇ ਕਾਰੋਬਾਰ
ਜੀ। ਜੀ। ਜੀ, ਜੀ।
ਪਰ ਉਹਦੇ ਵਿੱਚ ਇਹ ਹੋਇਆ ਕਿ ਮੈਂ ਸਾਧੂ ਮਹਾਂਪੁਰਸ਼ਾਂ ਦੇ ਕੋਲੇ ਭਿੰਡਰ ਕਲਾਂ ਉਹਨਾਂ ਦੇ ਕੋਲੇ ਰਿਹਾ ਉੱਥੇ ਜਾ ਕੇ ਦੇਖੋ, ਸਮਾਜ ਨੇ ਨਹੀਂ ਇਹ ਗੱਲ ਸਿਖਾਈ, ਪਰ ਸਾਧੂਆਂ ਨੇ ਸਿਖਾਈ ਵੀ ਜਿਹੜਾ ਬਾਹਰ ਦਾ ਖਾਣ ਪੀਣ ਹੈ ਨਾ, ਉਹ ਬਹੁਤ ਚੰਗਾ ਨਹੀਂਗਾ ਉਹਨੂੰ ਬੰਦ ਕਰੋ ਉੱਥੋਂ ਜਾ ਕੇ ਸਾਡਾ ਖਾਣ ਪੀਣ ਬੰਦ ਹੋਇਆ ਨਾ ਤਾਂ ਅਸੀਂ ਬਾਹਰੋਂ ਕੁਝ ਲੈ ਕੇ ਖਾ ਸਕੀਏ।
ਜੀ। ਜੀ, ਜੀ। ਬਿਲਕੁਲ। ਜੀ। ਬਿਲਕੁਲ।
ਹੁਣ ਜੇ ਗੁੜ ਬਣਾਉਣਾ, ਗੁੜ ਦੀ ਲੋੜ, ਸ਼ੱਕਰ ਦੀ ਲੋੜ ਬਹੁਤ ਵੱਡੀ ਹੈ ਸਰੀਰ ਵਾਸਤੇ।
ਜੀ, ਜੀ ਬਿਲਕੁਲ ਜੀ।
ਕਿਉਂਕਿ ਗੁਰੂ ਸਾਹਿਬ ਨੇ ਨਾ ਸ਼ੱਕਰ ਨੂੰ ਇੱਕ ਥਾਂ ਦੇ ਉੱਤੇ ਇੰਨਾ ਸਲਾਹਿਆ ਔਰ ਅਸੀਂ ਉਹ ਤਜਰਬਾ ਵੀ ਕੀਤਾ ਕਰੋਨਾ ਕਾਲ ਦੇ ਵਿੱਚ ਅੱਜ ਦੇ ਸਮੇਂ 'ਚ ਤੁਸੀਂ ਆਰਗੈਨਿਕ ਕਹਿ ਲਓ, ਆਰਗੈਨਿਕ ਦੇ ਨਾਲ ਤੁਸੀਂ ਗੱਲ ਕਰਦੇ ਹੋ ਵੀ ਹਾਈਜੀਨ ਬਹੁਤ ਰੱਖਦੇ ਸੀ ਬਹੁਤ ਸ਼ੁੱਧਤਾ ਦੇ ਨਾਲ, ਸਾਫ਼ ਸਫਾਈ ਦੇ ਨਾਲ।
ਜੀ। ਜੀ,
ਵਿਵੇਕ ਦਾ ਨਾਮ ਅਸਲ ਦੇ ਵਿੱਚ ਵਿਚਾਰ ਹੈ ਵੀ ਕੋਈ ਵੀ ਚੀਜ਼ ਕਰਨੀ ਹੈ, ਕੋਈ ਵੀ ਚੀਜ਼ ਬੋਲਣਾ, ਕੋਈ ਵੀ ਚੀਜ਼ ਖਾਣੀ, ਕੋਈ ਵੀ ਚੀਜ਼ ਪਹਿਨਣੀ, ਉਹ ਵਿਚਾਰ ਦੇ ਨਾਲ ਕਰਨੀ ਵੀ ਇਹ ਸਰੀਰ ਵਾਸਤੇ ਲਾਹੇਵੰਦ ਹੈ ਜਾਂ ਨਹੀਂ ਹੈ ਠੀਕ ਹੈ।
ਜੀ, ਜੀ, ਜੀ। ਜੀ
ਆਮ ਕਰਕੇ ਕੋਈ ਲੋਕ ਵਿਵੇਕ ਨੂੰ ਬਹੁਤ ਹਊਆ ਬਣਾ ਦਿੰਦੇ ਵੀ ਵਿਵੇਕ ਪਤਾ ਨਹੀਂ ਕੀ ਚੀਜ਼ ਹੈ।
ਬਿਲਕੁਲ ਜੀ।
ਠੀਕ ਹੈ। ਅੱਜ ਦੇ ਸਮੇਂ ਅਨੁਸਾਰ ਤੁਸੀਂ ਸਮਝਣ ਲਈ ਇਹਨੂੰ ਤੁਸੀਂ ਕਹਿ ਲਓ ਸੁਚਮਤਾਈ ਕਹਿ ਲਓ, ਇਹ ਕਹਿ ਲਓ, ਉਹ ਕਹਿ ਲਓ, ਜੋ ਮਰਜ਼ੀ ਕਹਿ ਲਓ, ਘੁੰਮ ਘੁਮਾ ਕੇ ਗੱਲ ਆ ਜਾਂਦੀ ਆ ਵੀ ਜਿਵੇਂ ਕਰੋਨਾ ਕਾਲ ਦੇ ਵਿੱਚ ਲੋਕਾਂ ਨੂੰ ਬਹੁਤ ਕੁਝ ਸਿਖਾਇਆ ਵੀ ਇੱਥੇ ਹੱਥ ਨਾ ਲਾਓ, ਇੱਥੇ ਆਹ ਨਾ ਕਰੋ, ਇੱਥੇ ਉਹ ਨਾ ਕਰੋ।
ਹੂੰ ਬਿਲਕੁਲ,
ਜਿਹੜੇ ਲੋਕੀ ਇਸ ਤੋਂ ਪਹਿਲਾਂ ਇਹਨੂੰ ਪਖੰਡਵਾਦ ਦੱਸਦੇ ਸੀਗੇ, ਉਹਨਾਂ ਲੋਕਾਂ ਨੇ ਵੀ ਉਸ ਦਿਨਾਂ ਦੇ ਵਿੱਚ ਇਹ ਕੰਮ ਕੀਤੇ।
ਬਿਲਕੁਲ ਬਿਲਕੁਲ।
ਔਰ ਕਰੋਨਾ ਕਾਲ ਦੇ ਵਿੱਚ ਮੈਨੂੰ ਸ਼ੱਕਰ ਨੂੰ ਪਰਖਣ ਦਾ ਮੌਕਾ ਮਿਲਿਆ
ਜੀ।
ਮੇਰੇ ਦੋਸਤਾਂ ਦੇ ਵਿੱਚ ਹੀ ਕਈਆਂ ਨੂੰ ਕਰੋਨਾ ਹੋਇਆ, ਜਿਨ੍ਹਾਂ ਦੇ ਹਾਲਾਤ ਬਹੁਤ ਖਰਾਬ ਹੋਈ ਉਸ ਸਮੇਂ।
ਠੀਕ ਹੈ ਜੀ। ਜੀ।
ਤੇ ਮੈਂ ਉਹਨਾਂ ਨੂੰ ਇੱਕੋ ਹੀ ਗੱਲ ਮਹਾਰਾਜ ਤੇ ਭਰੋਸਾ ਕਰਕੇ ਕਹੀ, ਮੈਂ ਕਿਹਾ ਤੁਸੀਂ ਆ ਘਿਓ ਤੇ ਸ਼ੱਕਰ ਛਕੋ।
ਜੀ।
ਘਰੇ ਸ਼ੱਕਰ ਘਿਓ ਹੈ, ਚੀਨੀ ਤੋਂ ਬਿਨਾਂ, ਚੀਨੀ ਤੋਂ ਬਿਨਾਂ, ਮਿਲਾਵਟ ਤੋਂ ਬਿਨਾਂ ਜੇ ਸ਼ੱਕਰ ਹੈ, ਘਿਓ ਹੈ ਤੇ ਉਹ ਛਕੋ।
ਜੀ ਜੀ। ਠੀਕ ਹੈ ਜੀ। ਜੀ ਜੀ।
ਔਰ ਵਾਕਈ ਉਹਨਾਂ ਨੇ ਉਹਨਾਂ ਦਾ ਸੇਵਨ ਕੀਤਾ, ਉਹਨਾਂ ਨੂੰ ਕਰੋਨਾ ਦੇ ਵਿੱਚ ਕੋਈ ਦਵਾਈ ਲੈਣ ਦੀ ਲੋੜ ਨਹੀਂ ਪਈ, ਉਹ ਕਰੋਨਾ ਤੋਂ, ਵਾਇਰਸ ਤੋਂ ਮੁਕਤ ਹੋ ਗਏ,
ਹੂੰ। ਕਹਿਣ ਦਾ ਭਾਵ ਕਿ ਉਹਨਾਂ ਦਾ ਇਮਿਊਨਿਟੀ ਸਿਸਟਮ ਜਿਹੜਾ ਸੀ ਉਹ ਸਟਰੋਂਗ ਹੋ ਗਿਆ।
ਜਿਹੜਾ ਉਹ ਬਹੁਤ ਵੱਧ ਗਿਆ। ਹਾਂਜੀ, ਹੁਣ ਅਸੀਂ ਵੀ ਕਦੀ ਯਾਤਰਾ ਤੇ ਜਾਂਦੇ ਹਾਂ, ਮੈਂ ਤਾਂ ਘਿਓ ਸ਼ੱਕਰ ਹੀ ਲੈ ਜਾਂਦਾ ਨਾਲ, ਠੀਕ ਹੈ ਜੀ।
ਜੀ। ਠੀਕ ਹੈ ਜੀ।
ਤੇ ਉਹ ਜਿੱਥੇ ਲੋੜ ਹੈ ਹਫਤਾ ਦਸ ਦਿਨ, ਪੰਦਰਾਂ ਦਿਨ, ਵੀਹ ਦਿਨ, ਉਹ ਥੋੜ੍ਹਾ ਜਿਹਾ ਘਿਓ ਸ਼ੱਕਰ ਛਕ ਲਓ, ਉਹਦੇ ਨਾਲ ਸਾਰਾ ਕੁਝ ਪੂਰਾ ਹੋ ਜਾਂਦਾ
ਹਾਂ, ਪਹਿਲਾਂ ਜਦੋਂ ਸ- ਬਾਬਾ ਜੀ ਆਪਾਂ ਅ, ਛੋਟੇ ਹੁੰਦੇ ਸੀ ਸ- ਅਸੀਂ, ਪਤਾ ਨਹੀਂ ਹੁਣ ਦੀ ਜਨਰੇਸ਼ਨ ਕਿੱਦਾਂ ਆ, ਜਦੋਂ ਅਸੀਂ ਛੋਟੇ ਹੁੰਦੇ ਸੀ ਤਾਂ ਸਾਡੀਆਂ ਮਾਤਾਵਾਂ ਜਿਹੜੀਆਂ ਹੁੰਦੀਆਂ ਸੀ ਉਹ ਚੂਰੀ ਕੁੱਟ ਕੇ ਦਿੰਦੀਆਂ ਸੀ ਘਿਓ ਸ਼ੱਕਰ ਦੇ ਵਿੱਚ ਬੱਚਿਆਂ ਨੂੰ।
ਜੀ। ਬਿਲਕੁਲ, ਮੱਕੀ ਦੀ ਰੋਟੀ ਦੀ ਚੂਰੀ ਕੁੱਟਣੀ, ਉਹ ਅਸੀਂ ਹੁਣ ਵੀ ਖਾਂਦੇ ਹਾਂ, ਠੀਕ ਹੈ ਜੀ।
ਬਿਲਕੁਲ ਜੀ। ਜੀ।
ਚੂਰਮਾ ਕਹਿ ਦਿੰਦੇ ਕਈ ਥਾਵਾਂ ਤੇ, ਅਲੱਗ-ਅਲੱਗ ਨਾਮ ਨੇ, ਚਲੋ ਉਹ ਲੈ ਲੈਂਦੇ ਨੇ।
ਹੂੰ ਹੂੰ। ਜੀ।
ਸੋ ਮੈਂ ਤਾਂ ਇਹਨੂੰ ਸ਼ੁਰੂ ਕੀਤਾ ਸੀਗਾ ਸੁੱਚਮਤਾਈ ਨੂੰ ਲੈ ਕੇ, ਅਸੀਂ ਕੀਤਾ ਸੀ ਸ਼ੁਰੂ ਆਪਣੇ ਵਾਸਤੇ ਤੇ ਆਪਣੇ ਸਿੰਘਾਂ ਵਾਸਤੇ, ਤੇ ਗੁਰੂ ਘਰ ਦੇ ਦਿਆਂਗੇ, ਆਪਣੇ ਸਿੰਘ ਛਕ ਲੈਣਗੇ ਜਿਹੜੇ ਨਹੀਂ ਇਸ ਤਰ੍ਹਾਂ ਦਾ ਬਾਹਰੋਂ ਅੰਦਰੋਂ ਛਕਦੇ।
ਜੀ। ਜੀ ਜੀ।
ਉਹ ਸ਼ੁਰੂ ਕੀਤਾ ਸੀਗਾ। ਸ਼ੁਰੂ ਅਸੀਂ ਕੀਤਾ ਸੀਗਾ, ਛੋਟੀ ਜਿਹੀ ਸ਼ੈੱਡ ਪਾਈ ਸੀ, ਉੱਥੇ ਚੌਦਾਂ ਕੁ ਲੱਖ ਰੁਪਈਆ ਲਾ ਕੇ ਤੇ ਉਹਨੂੰ ਸਟਾਰਟ ਕਰ ਲਿਆ।
ਜੀ।
ਉਹਨੂੰ ਅਸੀਂ ਦੋ ਦਿਨ ਚਲਾਇਆ, ਦੋ ਦਿਨ 'ਚ ਸਾਡਾ ਜਿੰਨੀ ਲੋੜ ਸੀ ਸਾਡਾ ਗੁੜ ਬਣ ਗਿਆ, ਸ਼ੱਕਰ ਬਣ ਗਈ, ਅਸੀਂ ਉਹਨੂੰ ਬੰਦ ਕਰਤਾ।
ਠੀਕ ਹੈ ਜੀ। ਜੀ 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 ਜੀ। ਜੀ।
ਅਗਲੇ ਸਾਲ ਜਦੋਂ ਫਿਰ ਚਲਾਉਣਾ ਸੀਗਾ ਤੇ ਫਿਰ ਨਾਲ ਵਿਚਾਰ ਹੋਈ ਵੀ ਤੁਸੀਂ ਇਹਨੂੰ, ਸਾਨੂੰ ਇੱਥੇ ਸਿੰਘਾਂ ਨੂੰ ਰੁਜ਼ਗਾਰ ਮਿਲ ਜੂਗਾ, ਰੁਜ਼ਗਾਰ ਮਿਲ ਜੂਗਾ ਆਸੇ-ਪਾਸੇ ਇਲਾਕੇ ਦੇ ਵਿੱਚ ਵੀ ਕੁਛ ਲੋਕਾਂ ਨੂੰ, ਵੀ ਤੁਸੀਂ ਇਹਨੂੰ ਆਪਣੇ ਤਰੀਕੇ ਨਾਲ ਇਹਨੂੰ ਤਰੀਕ ਆਪਣੇ ਤਰੀਕੇ ਨਾਲ ਹੀ ਚਲਾਓ, ਸੁਚਮਤਾ ਨਾਲ ਹੀ ਚਲਾਓ, ਪਰ ਇਹਨੂੰ ਪੂਰਾ ਸੀਜ਼ਨ ਚਲਾਓ।
ਹਾਂਜੀ ਹਾਂਜੀ। ਬਿਲਕੁਲ। ਜੀ। ਹੂੰ। ਹੂੰ।
ਉਹ ਫਿਰ ਅਸੀਂ ਉੱਥੇ ਤਕਰੀਬਨ ਤਿੰਨ ਸਾਲ ਉਹਨੂੰ ਐਜ਼ it is ਚਲਾਇਆ।
ਜੀ।
ਤੀਸਰੇ ਸਾਲ ਦੇ ਵਿੱਚ ਹੋਇਆ ਕਿ ਅਸੀਂ ਗੁੜ ਬਣਾ ਰਹੇ ਸੀਗੇ, ਗੁੜ ਦੀ ਪੱਤ ਜਸਟ ਕੱਢਣ ਹੀ ਲੱਗੇ ਸੀ, ਕੱਢਣ ਲੱਗੇ ਸੀ ਤਾਂ ਇੱਕ ਚੂਹੇ ਦਾ ਬੱਚਾ ਜਿਹਨੂੰ ਛੋਟਾ ਸੀ ਕਾਫੀ, ਉਹ ਭੱਜਦਾ ਭੱਜਦਾ ਆਇਆ ਤੇ ਇੱਕਦਮ ਕੜਾਹੇ 'ਚ ਉਹਨੂੰ ਨਿਕਲਣ ਨੂੰ ਆਸੇ ਪਾਸੇ ਜਗ੍ਹਾ ਨਾ ਦਿਖੀ ਤੇ ਉਹ ਕੜਾਹੇ 'ਚ ਹੀ ਉਹਨੇ ਛਾਲ ਮਾਰੀ।
ਜੀ। ਹਾਂਜੀ। ਜੀ ਜੀ।
ਹੁਣ ਇੰਨਾ ਕਹਿ ਲਓ ਵੀ ਉਸ ਸਮੇਂ ਗੁੜ ਗਰਮ ਹੁੰਦਾ, ਉਹ ਤਾਂ ਸਕਿੰਟ ਦੇ ਵਿੱਚ ਹੀ ਉਹਦੇ ਵਿੱਚ ਹੀ ਸਮਾਪਤ ਹੋ ਗਿਆ।
ਹਾਂਜੀ ਹਾਂਜੀ। ਬਿਲਕੁਲ ਬਿਲਕੁਲ। ਜੀ ਜੀ।
ਚਲੋ ਉਹਨੂੰ ਗੁੜ ਨੂੰ ਅਸੀਂ ਬਾਹਰ ਕੱਢਿਆ, ਉਹਨੂੰ ਸੁੱਟਿਆ, ਫਿਰ ਸਾਰਾ ਕੁਝ ਧੋਤਾ, ਮਾਂਜਿਆ, ਸਵਾਰਿਆ।
ਜੀ।
ਫਿਰ ਉਸ ਦਿਨ ਇਹ ਮਨ ਦੇ ਵਿੱਚ ਵਿਚਾਰ ਆਈ ਵੀ ਜਿਹੜਾ ਇਹ ਕੰਮ ਹੈ ਦੇਖੋ ਖਾਣ ਵਾਸਤੇ ਹੈ, ਤੇ ਜੇ ਆਪਾਂ ਹੁਣ ਇਹਨੂੰ ਇਸ ਤਰ੍ਹਾਂ ਹੀ ਵਿੱਚੋਂ ਚੂਹਾ ਕੱਢ ਕੇ ਤੇ ਅੱਗੇ ਗੁੜ ਵਰਤਾ ਦਈਏ, ਉਹ ਸਾਡੇ ਵਾਸਤੇ ਤਾਂ ਬਹੁਤ ਮਾੜੀ ਗੱਲ ਹੈ।
ਹੂੰ ਹੂੰ ਹੂੰ। ਹਾਂਜੀ ਹਾਂਜੀ। ਬਿਲਕੁਲ ਬਿਲਕੁਲ ਬਿਲਕੁਲ।
ਪਰ ਜਿਹੜਾ ਇਹਨੂੰ ਖਾਊਗਾ ਵੀ ਆਪਾਂ ਕਹੀਏ ਵੀ ਨੁਕਸਾਨ ਨਾ ਕਰੀਏ, ਵੀ ਚਲੋ ਥੋੜ੍ਹਾ ਥੋੜ੍ਹਾ, ਉਹਦੇ ਵਿੱਚ ਸੌ ਤਰ੍ਹਾਂ ਦੀਆਂ ਚੀਜ਼ਾਂ ਹੋ ਸਕਦੀਆਂ।
ਹੂੰ। ਬਿਲਕੁਲ।
ਚੂਹੇ ਦੇ ਨਾਲ ਤੁਸੀਂ ਆਮ ਸੁਣਦੇ ਆ ਵੀ ਫਲਾਨੀ ਥਾਂ ਤੇ ਪਲੇਗ ਫੈਲ ਗਈ, ਆਹ ਹੋ ਗਿਆ, ਜਿਹੜਾ ਚੂਹਾ ਵਿੱਚ ਹੀ ਵੜ ਗਿਆ ਉਹ ਕੀ ਹੋ ਸਕਦਾ ਤੇ ਉਹ ਰੱਬ ਜਾਣੇ।
ਪਲੇਗ, ਹਾਂ ਬਿਲਕੁਲ। ਕਈ ਜੀਨਸ ਆ ਸਕਦੇ ਉਹਦੇ ਵਿੱਚ, ਗੁੜ ਦੇ ਵਿੱਚ। ਜੀ।
ਸੋ ਉਸ ਚੀਜ਼ ਨੂੰ ਫਿਰ ਅਸੀਂ ਖਿਆਲ ਦੇ ਵਿੱਚ ਰੱਖਦਿਆਂ ਹੋਇਆਂ ਫਿਰ ਇਹ ਵਿਚਾਰ ਕੀਤੀ ਵੀ ਇਹਨੂੰ ਆਪਾਂ ਬਾਹਰ ਸ਼ੈੱਡ ਥੱਲੇ ਨਾ ਕਰੀਏ, ਇਹਨੂੰ ਆਪਾਂ ਇਨਡੋਰ ਕਰ ਦਈਏ ਤਾਂ ਕਿ ਅੰਦਰ ਕੋਈ ਇਸ ਤਰ੍ਹਾਂ ਦਾ ਜੀਵ ਹੈ ਜਿਹੜਾ ਉਹ ਨਾ ਜਾ ਸਕੇ।
ਜੀ ਜੀ ਜੀ।
ਉਸ ਚੀਜ਼ ਨੂੰ ਮੁੱਖ ਰੱਖ ਕੇ ਹੋਏ, ਸੁਚਮਤਾਈ ਨੂੰ ਮੁੱਖ ਰੱਖਦੇ ਹੋਏ, ਦੂਸਰਾ ਜਦੋਂ ਬਾਲਣ ਲਾਉਂਦੇ ਨਾ ਆਪਾਂ, ਬਾਲਣ ਦੇ ਨਾਲ ਵੀ ਜਦੋਂ ਉਹ ਬਾਲਣ ਹੁੰਦਾ ਉਹਦੇ ਵਿੱਚ ਕਈ ਤਰ੍ਹਾਂ ਦੇ ਕਣ ਮਿੱਟੀ ਦੇ ਜਾਂ ਖੋਰੀ ਦੇ ਉਹ ਬਰੀਕ ਹੋਏ ਹੁੰਦੇ, ਉਹ ਵੀ ਮੂਹਰੇ ਪੱਤ ਦੇ ਵਿੱਚ ਆ ਜਾਂਦੇ ਆ।
ਜੀ। ਜੀ ਚੱਲ ਜਾਂਦੇ।
ਇਸ ਕਰਕੇ ਫਿਰ ਇਸ ਵਿਚਾਰ ਦੇ ਨਾਲ ਵੀ ਇੱਕ ਤਾਂ ਇਹਨੂੰ ਆਪਾਂ ਇਹ ਰੱਖੀਏ ਕਿ ਕਿਸੇ ਤਰੀਕੇ ਦਾ ਧੂੜ ਕਣ ਨਾ ਅੰਦਰ ਆ ਸਕੇ, ਤੇ ਦੂਸਰਾ ਇਸ ਤਰ੍ਹਾਂ ਦਾ ਕੋਈ ਜਾਨਵਰ ਇਹਦੇ ਵਿੱਚ ਨਾ ਕੋਈ ਕਰ ਸਕੇ।
ਜੀ ਜੀ
ਹੁਣ ਰਾਤ ਬਰਾਤੇ ਅਸੀਂ ਆ ਜਾਂਦੇ ਆ, ਚਲੋ ਸਾਡਾ ਸਿਸਟਮ ਤਾਂ ਇਹ ਆ ਵੀ ਸਵੇਰੇ ਵੀ ਸਾਰਾ ਕੁਝ ਧੋਣਾ ਸਵਾਰਨਾ, ਸ਼ਾਮ ਨੂੰ ਜਾਣ ਲੱਗੇ ਵੀ ਧੋਣਾ ਸਵਾਰਨਾ, ਤੇ ਉਹ ਉਹ ਇਸ ਤਰੀਕੇ ਦੇ ਨਾਲ ਇਸ ਵਿਚਾਰ ਨੂੰ ਲੈ ਕੇ ਇਹਨੂੰ ਫਿਰ ਇਨਡੋਰ ਕਰਕੇ ਬੋਇਲਰ ਲਾ ਕੇ ਸ਼ੁਰੂ ਕੀਤਾ।
ਜੀ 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 ਜੀ
ਇਸ ਤੋਂ ਪਹਿਲਾਂ ਜਿਹੜਾ ਫਿਰ ਵੇਲਣਾ ਸੀਗਾ ਕ੍ਰਸ਼ਿੰਗ ਵਾਸਤੇ, ਜਿਹਦੇ ਵੇਲਣੇ ਤੁਸੀਂ ਪਿੱਛੇ ਖੜੇ ਹੋ, ਇਸ ਤਰ੍ਹਾਂ ਦਾ ਵੇਲਣਾ ਅਸੀਂ ਪਹਿਲਾਂ ਯੂਪੀ ਤੋਂ ਲਿਆ ਸੀਗਾ, ਕਾਫੀ ਵੱਡਾ ਉਹ, ਹਾਂ ਮਤਲਬ ਉਹ ਚਲੋ ਉਸ ਤਰ੍ਹਾਂ ਮਤਲਬ ਰੂਪ ਦੇ ਵਿੱਚ ਵੱਡਾ ਸੀਗਾ, ਢਾਈ ਟਨ ਦਾ ਵੇਲਣਾ ਸੀਗਾ।
ਜੀ ਹਾਂਜੀ ਹਾਂਜੀ ਜਿਹੜੇ ਸਿੰਪਲ ਆਮ ਹੁੰਦੇ ਆ। ਹਾਂਜੀ ਹਾਂਜੀ ਜੀ ਜੀ
ਉਹਦੇ ਵਿੱਚ ਸਾਨੂੰ ਖਾਮੀ ਇਹ ਲੱਗੀ ਕਿ ਜਦੋਂ ਅਸੀਂ ਇੰਨੀ ਸੁਚਮਤਾਈ ਨਾਲ ਬਣਾਉਂਦੇ ਹਾਂ, ਪਰ ਜਦੋਂ ਗੰਨਾ ਪੀੜਿਆ ਜਾਂਦਾ ਇਹਦੇ ਵਿੱਚੋਂ ਦੀ ਕਾਲਾ ਤੇਲ ਜਾਂ ਗਰੀਸ ਉਹ ਕਿਤੇ ਨਾ ਕਿਤੇ ਉਹਦੇ ਵਿੱਚ ਆ ਜਾਂਦੀ ਹੈ।
ਜੀ ਉਹ ਵਿੱਚ ਜਾਂਦੀ। ਜੀ ਜੀ ਜੀ
ਜਿੰਨਾ ਮਰਜ਼ੀ ਤੁਸੀਂ ਜ਼ੋਰ ਲਾਓ, ਉਹ ਕਿਤੇ ਨਾ ਕਿਤੇ ਥੋੜ੍ਹਾ ਬਹੁਤਾ ਉਹਦੇ ਵਿੱਚ ਆ ਜਾਂਦੀ ਹੈ, ਵੀ ਇਹ ਵੀ ਫਿਰ ਸਿਹਤ ਵਾਸਤੇ ਚੰਗਾ ਨਹੀਂ ਹੈ।
ਜੀ ਜੀ
ਫਿਰ ਅਸੀਂ ਇਹਨੂੰ ਦੇ ਕੇ ਤੇ ਫਿਰ ਅਸੀਂ ਇਹਦੇ ਵਾਸਤੇ ਕ੍ਰੈਸ਼ਰ ਲਿਆ।
ਹੂੰ ਬਿਲਕੁਲ
ਕ੍ਰੈਸ਼ਰ ਦੇ ਵਿੱਚ ਇਹ ਹੈ ਕਿ ਉਹਦਾ ਜਿਹੜਾ ਗੇਅਰ ਬਾਕਸ ਹੈ ਉਹ ਇੱਕ ਸਾਈਡ ਤੇ ਹੈ, ਜਿੱਥੇ ਕ੍ਰਸ਼ਿੰਗ ਹੋਣੀ ਹੈ ਉੱਥੇ ਗਰੀਸ ਜਾਂ ਆਇਲ ਦਾ ਕੋਈ ਲੈਣਾ ਦੇਣਾ ਨਹੀਂ।
ਜੀ ਹੂੰ ਉਹ ਮਤਲਬ ਉਹ ਵੀ ਬੰਦ ਹੈਗਾ ਆ।
ਹਾਂਜੀ ਹਾਂਜੀ, ਉਹ ਵੀ ਬੰਦ ਹੈ ਤੇ ਉਹ ਇੱਕ ਸਾਈਡ ਤੇ ਹੋ ਗਿਆ।
ਜੀ ਜੀ
ਇਸ ਕਰਕੇ ਅਸੀਂ ਇਹਨੂੰ ਵੀ ਚੇਂਜ ਕਰਕੇ ਫਿਰ ਕ੍ਰੈਸ਼ਰ ਦੇ ਵਿੱਚ ਲੈ ਕੇ ਆਏ।
ਜੀ ਜੀ
ਤੇ ਸਾਡਾ ਮੁੱਖ ਮੰਤਵ ਤਾਂ ਇਹੀ ਸੀ ਵੀ ਅਸੀਂ ਜਿਸ ਤਰ੍ਹਾਂ ਦੀ ਚੀਜ਼ ਆਪ ਖਾਂਦੇ ਹਾਂ, ਜੇ ਕਿਸੇ ਨੂੰ ਵੀ ਦਈਏ ਉਹੋ ਜਿਹੀ ਚੀਜ਼ ਅਸੀਂ ਦੂਸਰੇ ਨੂੰ ਦਈਏ।
ਜੀ ਬਿਲਕੁਲ
ਹਾਂਜੀ, ਬਹੁਤ ਜਣੇ ਕਹਿ ਦਿੰਦੇ ਵੀ ਤੁਸੀਂ ਆਪਣੇ ਲਈ ਇਸ ਤਰ੍ਹਾਂ ਸੁਚਮਤਾਈ ਨਾਲ ਬਣਾ ਲਿਆ ਕਰੋ, ਪਰ ਆਮ ਲੋਕਾਂ ਨੂੰ ਉਸ ਤਰ੍ਹਾਂ ਦੇ ਦਿਓ, ਫਿਰ ਉਹ ਸਾਡਾ ਮਨ ਜਿਹੜਾ ਹੈਗਾ ਉਹ ਨਹੀਂ ਮੰਨਦਾ।
ਜੀ। ਇੱਥੇ ਮੈਂ ਦਰਸ਼ਕਾਂ ਨੂੰ ਇੱਕ ਚੀਜ਼ ਜ਼ਰੂਰ ਦੱਸਣੀ ਚਾਹਾਂਗਾ ਕਿ ਜਿਵੇਂ ਅੱਜ ਅਸੀਂ ਵੀਡੀਓ ਬਣਾਉਣ ਬਣਾਉਂਦੇ ਪਏ ਹੈਗੇ ਆ, ਪਰ ਇਹ ਬਾਬਾ ਜੀ ਦੀ ਪਰਮਿਸ਼ਨ ਲਈ ਸੀ ਪਹਿਲਾਂ, ਤਾਂ ਇਹਨਾਂ ਨੇ ਮਨਾ ਕਰ ਦਿੱਤਾ ਕਿ ਨਹੀਂ ਬਣਾਉਣੀ ਹੈਗੀ, ਪਰ ਜਦੋਂ ਅਸੀਂ ਅੰਦਰਲੇ ਕਲਿੱਪ ਇਹਦੇ ਵਿੱਚ ਲਏ ਹੈਗੇ ਨਾ, ਗੁੜ ਬਣਾਉਂਦਿਆਂ ਦੇ ਅੰਦਰਲੇ ਕਲਿੱਪ ਤੁਸੀਂ ਦੇਖੋਗੇ ਵੀਡੀਓ ਦੇ ਵਿੱਚ, ਤਾਂ ਉਹ ਸਾਨੂੰ ਐਂਟਰ ਨਹੀਂ ਹੋਣ ਦਿੱਤਾ ਅੰਦਰ। ਯਾਨੀ ਕਿ ਇੰਨੀ ਸੁਚਮਤਾ ਜਿਹੜੀ ਇੱਥੇ ਵਰਤੀ ਜਾਂਦੀ ਹੈ, ਇਹਨਾਂ ਦੇ ਆਪਣੇ ਬੰਦੇ ਹੀ ਜਿਹੜੇ ਅੰਦਰ ਕੈਮਰਾ ਸਾਡਾ ਲੈ ਕੇ ਗਏ ਆ ਔਰ ਉਹਨਾਂ ਨੇ ਕਲਿੱਪ ਜਿਹੜੇ ਲਏ ਹੈਗੇ, ਜਿਹੜੇ ਤੁਸੀਂ ਦੇਖਦੇ ਪਏ ਹੋ ਵੀਡੀਓ ਦੇ ਵਿੱਚ। ਸੋ ਇੰਨੀ ਸੁਚਮਤਾ ਨਾਲ ਜਿਹੜਾ ਇਹ ਗੁੜ ਤਿਆਰ ਹੁੰਦਾ ਆ, ਅੱਜ ਤੱਕ ਮੈਂ ਕਿਸੇ ਵੀ ਵੇਲਣੇ ਤੇ ਇੰਨੀ ਸੁਚਮਤਾ ਜਿਹੜੀ ਨਹੀਂ ਦੇਖੀ ਹੈਗੀ। ਸੋ ਬਹੁਤ ਵਧੀਆ ਗੱਲ ਆ ਜੀ ਜਿੱਦਾਂ ਗੁੜ ਤਿਆਰ ਹੁੰਦਾ। ਇਹ ਬਾਬਾ ਜੀ, ਇਹ ਜਿਹੜਾ ਤੁਹਾਡੇ ਕੋ ਤੁਸੀਂ ਦੱਸਿਆ ਕਿ ਸਾਨੂੰ ਜਿਹੜਾ ਆਈਡੀਆ ਆਇਆ ਕਿ ਅਸੀਂ ਇੰਨਾ ਸਾਫ਼ ਸੁਥਰਾ ਜਿਹੜਾ ਗੁੜ ਬਣਾਉਣਾ ਹੈ ਹਨਾ, ਇਹ ਵੇਲਣਾ, ਇਹ ਇਸ ਇਸ ਆਈਡੀਆ ਨਾਲ ਹੀ ਤੁਸੀਂ ਮਤਲਬ ਇਹ ਜਿਹੜਾ ਪਰਪਸ ਜਿਹੜਾ ਪੂਰਾ ਕੀਤਾ ਹੈ।
ਜੀ। ਮਤਲਬ ਮੇਰਾ ਆਈਡੀਆ ਇਹ ਸੀਗਾ ਕਿ ਆਪਾਂ ਰੱਬ ਨੂੰ ਗੁੜ ਖਵਾਉਣਾ, ਠੀਕ ਹੈ ਨਾ ਜੀ।
ਜੀ ਜੀ
ਹੁਣ ਰੱਬ ਨੂੰ ਗੁੜ ਖਵਾਉਣ ਵਾਸਤੇ ਬੰਦਾ ਜੇ ਵਾਕਈ ਉਹਦੀ ਨੀਅਤ ਸਾਫ਼ ਹੈ ਤੇ ਉਹ ਆਪਣੇ ਵੱਲੋਂ ਪੂਰੀ ਵਾਹ ਲਾਊਗਾ।
ਜੀ ਬਿਲਕੁਲ ਬਿਲਕੁਲ ਜੀ
ਹੁਣ ਤੇ ਮਹਾਰਾਜ ਦੇ ਬਚਨ ਇਹ ਵਿੱਚ ਸੰਗਤ ਹਰ ਪ੍ਰਭ ਵਸੈ ਜੀਉ, ਪਰਮੇਸ਼ਰ ਤਾਂ ਸਾਰਿਆਂ 'ਚ ਹੀ ਵਸਦਾ, ਕਣ ਕਣ ਦੇ ਵਿੱਚ ਵਸਦਾ।
ਬਿਲਕੁਲ ਜੀ, ਕਣ ਕਣ ਦੇ ਵਿੱਚ ਹੈ ਜੀ। ਬਿਲਕੁਲ
ਤੋ ਅਸੀਂ ਕੋਈ ਵੀ ਪ੍ਰਾਣੀ ਹੈ ਉਹ ਭਾਵੇਂ ਆਪਣੇ ਘਰੇ ਲਿਜਾ ਕੇ ਉਹਦੇ ਨਾਲ ਜਿਸ ਤਰ੍ਹਾਂ ਦਾ ਮਰਜ਼ੀ ਦੁਰਵਿਵਹਾਰ ਕਰਕੇ ਉਹਦੇ ਨਾਲ ਕਰੇ, ਪਰ ਅਸੀਂ ਕਿਸੇ ਨੂੰ ਇਸ ਤਰ੍ਹਾਂ ਦੀ ਜਿਹੜੀ ਚੀਜ਼ ਹੈ ਜੇ ਸਾਡੇ ਕੋਲੋਂ ਮਤਲਬ ਜੇ ਇੱਥੇ ਪੈਕਿੰਗ ਦੇ ਵਿੱਚ ਪਾਉਂਦਿਆਂ ਵੀ ਕੋਈ ਗੁੜ ਦੀ ਪੇਸੀ ਜਾਂ ਹੋਰ ਆਸੇ ਪਾਸੇ ਕਿਤੇ ਲੱਗ ਜਾਂਦੀ ਹੈ, ਥੱਲੇ ਆ ਜਾਂਦੀ ਹੈ, ਉਹਨੂੰ ਅਸੀਂ ਵਰਤਦੇ ਨਹੀਂ, ਉਹਨੂੰ ਅਸੀਂ ਪਸ਼ੂਆਂ ਵਾਸਤੇ।
ਜੀ ਜੀ ਯਾਨੀ ਜੀ ਜੀ। ਹੂੰ। ਕਹਿਣ ਦਾ ਭਾਵ ਕਿ ਆਪਣੀ ਆਤਮਾ ਜਿਹੜੀ ਉਹ ਇਜਾਜ਼ਤ ਨਹੀਂ ਦਿੰਦੀ ਹੈਗੀ ਕਿ।
ਨਹੀਂ, ਉਹ ਨੋ ਇਜਾਜ਼ਤ ਨਹੀਂ ਦਿੰਦੇ ਜੀ।
ਜੀ ਜੀ ਜੀ।
ਤੇ ਮਤਲਬ ਇਸ ਕਰਕੇ ਸਾਰਿਆਂ ਵਿੱਚ ਹੀ ਰੱਬ ਵਸਦਾ ਤੇ ਸਾਰਿਆਂ ਨੂੰ ਹੀ ਅਧਿਕਾਰ ਹੈ ਵੀ ਉਹ ਚੰਗੀ ਚੀਜ਼ ਜਿਹੜੀ ਉਹ ਛਕ ਸਕਣ।
ਜੀ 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 ਜੀ।
ਵੀਡੀਓ ਬਣਾਉਣ ਲਈ ਮੈਂ ਇਸ ਕਰਕੇ ਮਨਾ ਕਰਦਾ ਸੀ ਕਿਉਂਕਿ ਦੇਖੋ ਵੀ ਇਸ ਤਰ੍ਹਾਂ ਬਣਾਉਣ ਵਾਸਤੇ ਮੈਂ ਆਪ ਬਣਾਉਣਾ ਹਨਾ, ਤੇ ਬਹੁਤ ਸਾਰੇ ਲੋਕ ਫੈਕਟਰੀਆਂ ਵਾਲੇ ਵੀ ਸਾਡੇ ਨਾਲ ਕਈਆਂ ਨੇ ਅਪਰੋਚ ਕੀਤੀ ਵੀ ਤੁਸੀਂ ਗੁੜ ਸਾਰਾ ਸਾਨੂੰ ਦਿਓ।
ਜੀ ਜੀ ਬਿਲਕੁਲ। ਹੂੰ।
ਜੇ ਉਹਨਾਂ ਨੂੰ ਗੁੜ ਦੇ ਦਿੰਦੇ ਆ, ਉਹ ਹੈਗੇ ਬਿਜ਼ਨਸਮੈਨ, ਉਹਨਾਂ ਨੇ ਇੱਥੋਂ ਥੋੜ੍ਹਾ ਜਿਹਾ ਚੰਗਾ ਗੁੜ ਲੈ ਲਿਆ, ਅਸੀਂ ਜਿੰਨਾ ਕੁ ਬਣਾ ਸਕਦੇ ਉਨਾ ਹੀ ਦੇ ਸਕਦੇ ਨਾ, ਬਾਕੀ ਉਹਨਾਂ ਨੇ ਪੂਰਤੀ ਕਿਤੇ ਨਾ ਕਿਤੇ ਆਸੇ ਪਾਸਿਓਂ ਲੈ ਕੇ ਉਹ ਕਰਨੀ ਆ, ਨਾਮ ਸਾਡਾ ਦਿਖਾ ਕੇ ਯੂਜ਼ ਕਰ ਲੈਣਗੇ, ਪਰ ਉਹ ਜਿਹੜੀ ਕੁਆਲਿਟੀ ਹੈ, ਉਹ ਜਿਹੜਾ ਗੁੜ ਹੈਗਾ ਉਹ ਸਾਰਾ ਦਾ ਸਾਰਾ ਸਾਡੇ ਤੋਂ ਬਣਿਆ ਹੋਇਆ ਨਹੀਂ ਦੇ ਸਕਦੇ।
ਜੀ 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 ਜੀ। ਹੂੰ ਬਿਲਕੁਲ। ਹੂੰ ਹੂੰ
ਇੱਕ ਉਹਦੇ ਵਿੱਚ ਫਿਰ ਉਹਨਾਂ ਦਾ ਐਡ ਔਨ ਮਾਰਜਨ ਹੋ ਜਾਂਦਾ।
ਹੂੰ।
ਸੋ ਉਹ ਜਿਹੜੀਆਂ ਜਿਹੜੀਆਂ ਚੀਜ਼ਾਂ ਨੇ ਉਹਨਾਂ ਤੋਂ ਅਸੀਂ ਅਵੋਇਡ ਕਰਦੇ ਹਾਂ। ਸਾਨੂੰ ਤਾਂ ਇਹ ਆ ਵੀ ਜਿੰਨਾ ਕੁ ਅਸੀਂ ਬਣਾ ਸਕਦੇ ਹਾਂ ਸੁਚਮਤਾਈ ਨਾਲ ਬਣਾਈਏ ਤੇ ਪਵਿੱਤਰਤਾਈ ਨਾਲ ਬਣਾਈਏ।
ਨਹੀਂ, ਜ਼ਿਆਦਾਤਰ ਹੁੰਦਾ ਵੀ ਬਾਬਾ ਜੀ ਇਦਾਂ ਹੀ ਹੈ ਕਿ ਅ, ਤੁਹਾਡੇ ਕੋਲ ਇੱਕ ਦੋ ਵਾਰੀ ਉਹਨਾਂ ਗੁੜ ਲੈ ਲਿਆ ਤੇ ਨਾ ਉਹਨਾਂ ਤੁਹਾਡਾ ਯੂਜ਼ ਕਰਨਾ ਕਿ ਸਿੰਘਾਂ ਦੇ ਵੇਲਣੇ ਤੋਂ ਗੁੜ ਆਇਆ ਜੀ, ਹਨਾ ਜੀ?
ਬਿਲਕੁਲ ਜੀ, ਬਿਲਕੁਲ, ਹਾਂਜੀ,
ਅੱਗੇ ਭਾਵੇਂ ਉਹ ਜੋ ਮਰਜ਼ੀ ਭਈਆਂ ਕੋ ਚੱਕ ਕੇ ਵੇਚੀ ਜਾਣ, ਹਨਾ ਜੀ?
ਬਿਲਕੁਲ ਹੁੰਦਾ ਇਸ ਤਰ੍ਹਾਂ ਜੀ, ਹਾਂਜੀ
ਤੇ ਨਾ ਜਿਹੜਾ ਉਹ ਤੁਹਾਡਾ ਖਰਾਬ ਹੋਣਾ ਹੈ।
ਹਾਂਜੀ। ਉਹਦੇ ਵਿੱਚ ਕਈ ਲੋਕ ਫਿਰ ਜਿਵੇਂ ਅਸੀਂ ਵੀਡੀਓ ਦੀ ਗੱਲ ਕੀਤੀ ਨਾ, ਇੱਕ ਸੱਜਣ, ਮੈਂ ਨਾਂ ਨਹੀਂ ਲੈਂਦਾ, ਉਹ ਦੂਰੋਂ ਆਏ ਸਾਡੇ ਕੋਲ, ਨੋਇਡਾ ਤੋਂ ਆਏ ਗੁੜ ਲੈਣਾ।
ਜੀ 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 ਜੀ
ਸਾਡੇ ਕੋਲ ਦੋ ਰਾਤਾਂ ਰੁਕੇ, ਹੋਟਲ 'ਚ ਰੂਮ ਲੈ ਕੇ ਰੁਕੇ।
ਜੀ।
ਮੈਂ ਕਿਹਾ ਵੀ ਇੰਨਾ ਗੁੜ ਤੇ ਹੁੰਦਾ ਨਹੀਂ ਸਾਡੇ ਕੋਲ, ਵੀ ਇੱਥੇ ਤਾਂ ਲਾਈਨ ਹੈ ਵੀ ਬਣਦਿਆਂ ਬਣਦਿਆਂ ਨਾਲ ਦੀ ਨਾਲ ਜਾਈ ਜਾਂਦਾ।
ਹੂੰ। ਜੀ
ਚਲੋ ਸਾਡੇ ਕੋਲ ਦੋ ਰਾਤਾਂ ਰੁਕੇ, ਗੁੜ ਲੈ ਗਏ।
ਜੀ।
ਉਸ ਤੋਂ ਬਾਅਦ ਇੱਕ ਸਾਡੇ ਕੋਲ ਦੂਸਰੇ ਸਾਲ ਦੇ ਵਿੱਚ ਇੱਕ ਜੱਜ ਸਾਹਿਬ ਆਏ ਤੇ ਵੇਲਣੇ ਨੂੰ ਸਾਡੇ ਨੂੰ ਕਹਿ ਲਓ ਵੀ ਪੁਲਿਸ ਨੇ ਘੇਰਾ ਪਾਇਆ।
ਜੀ। ਜੀ।
ਉਹ ਉਹਨਾਂ ਦੇ ਸਿਕਿਉਰਿਟੀ ਰੀਜ਼ਨ ਸੀ। ਮੈਂ ਇਸ ਗੱਲ ਦੇ ਵਿੱਚ ਹੈਰਾਨ ਹੋਇਆ ਵੀ ਇੱਥੇ ਤਾਂ ਕੋਈ ਕ੍ਰਿਮੀਨਲ ਬੰਦਾ ਤੇ ਹੈ ਨਹੀਂ, ਵੀ ਪੁਲਿਸ ਕਿਉਂ ਆਈ ਹੈ?
ਜੀ। ਹੂੰ ਹੂੰ।
ਉਹ ਮੈਨੂੰ ਇੰਸਪੈਕਟਰ ਸਾਹਿਬ ਕਹਿੰਦੇ ਵੀ ਨਹੀਂ ਘਬਰਾਓ ਨਾ, ਕਹਿੰਦੇ ਜੱਜ ਸਾਹਿਬ ਦੀ ਸਿਕਿਉਰਿਟੀ ਹੈ, ਵੀ ਸੁਪਰੀਮ ਕੋਰਟ ਦੇ ਜੱਜ ਨੇ ਇੱਥੇ ਆਏ ਹੋਏ ਸੀ ਨਵਾਂ ਸ਼ਹਿਰ ਕੋਰਟ ਦੇ ਵਿੱਚ, ਤੇ ਇੱਥੋਂ ਕਿਸੇ ਜੱਜ ਤੋਂ ਪਤਾ ਲੱਗਿਆ ਤੇ ਵੀ ਵੇਲਣਾ ਜਿਹੜਾ ਤੁਹਾਡਾ ਹੈਗਾ ਇੱਥੇ ਹੈਗਾ।
ਜੀ। ਹੂੰ ਹੂੰ ਹੂੰ। ਜੀ ਜੀ।
ਉਹ ਮੈਨੂੰ ਕਹਿਣ ਲੱਗੇ ਵੀ ਸਾਨੂੰ ਨਾ ਗੁੜ ਇੱਧਰ ਦੀ ਦੇ ਦਿਓ, ਵੀ ਲਾਈਨ ਉੱਧਰ ਲੱਗੀ ਹੋਈ।
ਠੀਕ ਹੈ ਜੀ।
ਮੈਂ ਕਿਹਾ ਜੀ ਉਹ ਤਾਂ ਜਿੰਨਾ ਬਚਿਆ ਉਨਾ ਹੀ ਮਿਲਣਾ।
ਹੂੰ।
ਤੇ ਚਲੋ <laughs> ਉਹ ਪੁਲਿਸ ਵਾਲਿਆਂ ਨੂੰ ਆਦਤ ਹੁੰਦੀ ਹੈ, ਉਹ ਕਹਿੰਦੇ ਕੋਈ ਗੱਲ ਨਹੀਂ ਵੀ ਵਿਸ਼ੇਸ਼ ਤੌਰ ਤੇ ਇਸ ਤਰ੍ਹਾਂ। ਮੈਂ ਕਿਹਾ ਨਹੀਂ ਜੀ, ਵੀ ਜਿਹੜੀ ਲਾਈਨ ਲੱਗੀ ਤੁਸੀਂ ਤੁਹਾਨੂੰ ਬਾਅਦ ਚ ਪਹੁੰਚ ਜਾਏਗਾ, ਪਰ ਜਿਹੜੇ ਹੁਣ ਲੈਣ ਆਏ ਖੜੇ ਆਪਾਂ ਉਹਨਾਂ ਨੂੰ ਖਾਲੀ ਨਹੀਂ ਮੋੜ ਸਕਦੇ।
ਜੀ ਜੀ। ਬਿਲਕੁਲ ਬਿਲਕੁਲ।
ਹਾਂ, ਉਹ ਚਲੋ ਸਾਡੇ ਕੋਲ ਪੰਦਰਾਂ ਕਿਲੋ ਗੁੜ ਉਸ ਸਮੇਂ ਬਚਿਆ, ਅਸੀਂ ਉਹਨਾਂ ਨੂੰ ਦਿੱਤਾ ਗੁੜ।
ਹੂੰ ਹੂੰ।
ਉਸ ਜੱਜ ਸਾਹਿਬ ਨੇ ਮੈਨੂੰ ਤਕਰੀਬਨ ਅੱਠ ਨੋਟ ਦਿੱਤੇ, ਉਸ ਸਮੇਂ ਹਜ਼ਾਰ ਰੁਪਈਆ ਦਾ ਨੋਟ ਹੈ ਸੀ, ਵੀ ਆ ਪੈਸੇ ਕੱਟ ਲਓ।
ਜੀ ਜੀ।
ਮੈਂ ਪੰਦਰਾਂ ਸੌ ਰੁਪਈਆ ਕੱਟ ਕੇ ਤੇ ਬਾਕੀ ਉਹਨਾਂ ਨੂੰ ਵਾਪਸ ਮੋੜ ਤੇ। ਮੈਂ ਕਿਹਾ ਜੀ ਬਹੁਤ ਜ਼ਿਆਦਾ ਦੇ ਦਿੱਤੇ। ਉਹ ਮੈਨੂੰ ਕਹਿੰਦੇ ਵੀ ਕੋਈ ਗਲਤਫਹਿਮੀ ਹੋ ਗਈ ਤੁਹਾਨੂੰ, ਵੀ ਪੈਸੇ ਤੁਸੀਂ ਸਾਰੇ ਹੀ ਮੋੜ ਤੇ।
ਹੂੰ। ਹਾਂਜੀ। ਹੂੰ।
ਮੈਂ ਕਿਹਾ ਨਹੀਂ ਜੀ, ਸਾਡਾ ਸੌ ਰੁਪਏ ਕਿਲੋ ਹੀ ਗੁੜ ਹੈ, ਉਸ ਸਮੇਂ ਸੌ ਰੁਪਏ ਕਿਲੋ ਅਸੀਂ ਵੇਚਦੇ ਸੀ।
ਜੀ ਜੀ।
ਕਹਿੰਦੇ ਵੀ ਅਸੀਂ ਤਾਂ ਤੁਹਾਡਾ ਗੁੜ ਸਾਢੇ ਪੰਜ ਸੌ ਰੁਪਏ ਕਿਲੋ ਲਿਆ।
ਅੱਛਾ ਜੀ। ਕਿਸੇ ਹੋਰ ਤੋਂ?
ਮੈਂ ਕਿਹਾ ਜੀ ਅਸੀਂ ਤੇ ਹੋਲਸੇਲ ਕਰਦੇ ਨਹੀਂ, ਕਿਸੇ ਨੂੰ ਦਿੰਦੇ ਨਹੀਂ।
ਹੂੰ।
ਕਹਿੰਦੇ, ਮੈਂ ਕਿਹਾ ਜੀ ਕਿੱਥੋਂ ਲਿਆ? ਕਹਿੰਦੇ ਅਸੀਂ ਨੋਇਡਾ ਤੋਂ ਲਿਆ।
ਹੂੰ
ਮੈਂ ਕਿਹਾ ਨੋਇਡਾ ਤੋਂ ਇੱਕ ਫਲਾਨਾ ਫਲਾਨਾ ਆਇਆ ਸੀਗਾ ਵੀ ਉਹ ਅੱਗੇ ਕਹਿੰਦੇ ਉਹ ਆਰਗੈਨਿਕ ਚੀਜ਼ਾਂ ਵੇਚਦੇ ਆ ਲਿਆ ਕੇ।
ਹੂੰ ਅੱਛਾ।
ਮੈਂ ਕਿਹਾ ਚਲੋ ਇਹ ਤੇ ਫਿਰ ਮਾੜੀ ਵੀ ਨਹੀਂ ਕਹਿ ਸਕਦੇ। ਉਹ ਬੰਦਾ ਸਪੈਸ਼ਲ ਆਇਆ, ਦੋ ਰਾਤਾਂ ਇੱਥੇ ਹੋਟਲ 'ਚ ਰੁਕਿਆ, ਕਾਰ ਦੇ ਵਿੱਚ ਆਇਆ।
ਹੂੰ ਹੂੰ
ਮੈਂ ਕਿਹਾ ਜੀ ਉਹਨੂੰ ਖਰਚੇ ਵਰਚੇ ਇੰਨੇ ਪੈ ਹੀ ਗਏ ਹੋਣੇ ਆ ਵੀ ਜਿਹੜਾ ਉਹਨੇ ਸਾਡੇ ਵੀ ਸਾਡਾ ਗੁੜ ਸੌ ਰੁਪਏ ਕਿਲੋ ਹੀ ਹੈ।
ਜੀ ਜੀ ਠੀਕ ਹੈ, ਠੀਕ ਹੈ ਜੀ। ਹਾਂ, ਜਿਹੜਾ ਬੰਦਾ ਬਿਜ਼ਨਸਮੈਨ ਆ ਉਹਨੇ ਬਿਜ਼ਨਸਮੈਨ ਵਾਂਗੂ ਸੋਚਣਾ ਹੈ, ਹਨਾ ਜੀ।
ਹਾਂ ਹਾਂ, ਸੋ ਇਸ ਕਰਕੇ ਅਸੀਂ ਸੋਚਦੇ ਹਾਂ ਵੀ ਵੀਡੀਓ ਦਾ ਦੁਰਉਪਯੋਗ ਵੀ ਹੋ ਜਾਂਦਾ।
ਜੀ
ਬਹੁਤ ਲੋਕ ਨੇ ਜਿਹੜੇ ਚੰਗੀਆਂ ਚੀਜ਼ਾਂ ਲੈਣੀਆਂ ਚਾਹੁੰਦੇ ਆ, ਬਹੁਤ ਦੂਰ ਦੂਰ ਨੇ ਬੈਠੇ, ਠੀਕ ਹੈ ਜੀ।
ਜੀ ਜੀ ਜੀ
ਪਰ ਉਹਦੇ ਵਾਸਤੇ ਗੱਲ ਇਹ ਆ ਵੀ ਸਾਡੇ ਕੋਲ ਉਨੀ ਮੈਨ ਪਾਵਰ ਨਹੀਂ ਆ। ਸਾਡਾ ਸਿਸਟਮ ਇਹ ਹੈ, ਕੈਮਰਾ ਥੋੜਾ ਤਾਂ ਨਹੀਂ ਅੰਦਰ ਜਾਣ ਦਿੱਤਾ ਵੀ ਇੱਥੇ ਅੰਮ੍ਰਿਤਧਾਰੀ ਸਿੰਘ ਨੇ ਜਿਹੜੇ ਉਹ ਜਾਂਦੇ ਅੰਦਰ ਤੇ ਆਪਣੀ ਪੂਰੀ ਸੁਚਮਤਾਈ ਦੇ ਨਾਲ ਬਸਤਰ ਉਸ ਤਰ੍ਹਾਂ ਦੇ ਸਭ ਪਾਏ ਹੁੰਦੇ, ਸੁੱਚੇ ਹੁੰਦੇ ਆ ਵੀ ਇਸ ਕਰਕੇ ਵੀ ਇਧਰੋਂ ਫੋਨਾਂ ਨੂੰ ਆਮ ਕਰਕੇ ਆਦਤ ਹੁੰਦੀ ਹੈ ਵੀ ਕਿਸੇ ਕਿਸੇ ਤਰੀਕੇ ਦੇ ਹੱਥ ਲੱਗ ਜਾਂਦੇ ਆ ਜਾਂ ਕੁਝ ਵੀ ਆ, ਵੀ ਸਾਡੇ ਅੰਦਰ ਇਸ ਤਰ੍ਹਾਂ ਦੀ ਕੋਈ ਚੀਜ਼ ਟੱਚ ਨਾ ਕਰੇ, ਕਿਸੇ ਦਾ ਕੱਪੜਾ ਵੀ ਇਸ ਤਰ੍ਹਾਂ ਦਾ ਕੋਈ ਟੱਚ ਨਾ ਕਰੇ।
ਜੀ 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 ਬਿਲਕੁਲ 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 ਜੀ। ਜੀ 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 ਨਹੀਂ, ਵਧੀਆ ਗੱਲ ਹੈ।
ਤੇ ਇਸ ਕਰਕੇ ਜਿੰਨਾ ਕੁ ਜੀਨਸ ਤੋਂ ਆਪਾਂ ਬਚਾਅ ਰੱਖੀਏ ਜਿਹੜੇ ਸਾਡੇ ਲਈ ਚੰਗੇ ਨਹੀਂ ਹੈਗੇ, ਉਸ ਕਰਕੇ ਇਸ ਚੀਜ਼ ਨੂੰ ਮੁੱਖ ਰੱਖਦੇ ਹੋਏ ਆਪਾਂ ਇਸ ਤਰ੍ਹਾਂ ਦਾ ਖਿਆਲ ਰੱਖਦੇ ਹਾਂ।
ਬਿਲਕੁਲ ਜੀ। ਜੀ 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 ਨਹੀਂ, ਬਹੁਤ ਵਧੀਆ ਗੱਲ ਆ ਜੀ। ਸੋ ਇੱਕ ਚੀਜ਼ ਮੈਂ ਹੋਰ ਤੁਹਾਨੂੰ ਪੁੱਛਣੀ ਚਾਹਾਂਗਾ ਕਿ ਜਿਵੇਂ ਡੇਲੀ ਦੇ ਵਿੱਚ ਆਪਾਂ ਡੇਲੀ ਵੇਲਣਾ ਆਪਣਾ ਚੱਲਦਾ ਹੈ,
ਹਾਂਜੀ, ਸਾਡਾ ਸਿਸਟਮ ਇਹ ਆ ਵੀ ਆ ਵੀ ਅਸੀਂ ਗੰਨਾ ਜਿਹੜਾ ਹੈਗਾ ਜ਼ਿਆਦਾ ਉਹਨੂੰ ਬੇਹਾ ਨਹੀਂ ਕਰਦੇ, ਫਰੈਸ਼ ਹੀ ਫਰੈਸ਼ ਹੀ ਕਰਦੇ ਹਾਂ।
ਫਰੈਸ਼ ਲਿਆਉਂਦੇ ਤੁਸੀਂ? ਫਰੈਸ਼ ਹੀ ਉਹ ਜਿੰਨਾ ਕੁ ਲਿਆਉਂਦੇ ਉਨਾ ਕੁ ਕੱਟ ਲੈਂਦੇ, ਉਨਾ ਕੁ ਪੀੜ ਲੈਂਦੇ।
ਹਾਂਜੀ ਹਾਂਜੀ ਹਾਂਜੀ, ਤਕਰੀ ਹਾਂ, ਮਤਲਬ ਹਿਸਾਬ ਦਾ ਹੀ ਕਰਦੇ ਹਾਂ ਅਸੀਂ, ਮਤਲਬ ਜ਼ਿਆਦਾ ਨਹੀਂ ਆ ਵੀ ਅਸੀਂ ਇੱਥੇ ਤੁਸੀਂ ਦੇਖੋਗੇ ਕੋਈ ਢੇਰ ਨਹੀਂ ਲੱਗਿਆ ਹੋਇਆ।
ਠੀਕ ਹੈ। ਹਾਂਜੀ ਹਾਂਜੀ।
ਗੰਨਾ ਜਿੰਨਾ ਕਟਿੰਗ ਹੋ ਕੇ ਆਉਣਾ ਇੱਥੇ ਆ ਜਾਣਾ, ਇਹਨੇ ਫਿਲ ਹੋ ਜਾਣਾ, ਮਤਲਬ ਟਰਾਲੀ ਆ ਜਾਣੀ, ਇਹਨੇ ਹੋ ਜਾਣਾ।
ਜੀ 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 ਹਾਂ, ਜਿੱਦਾਂ ਅਸੀਂ ਆਮ ਬਈਆਂ ਦੇ ਵੇਲਣਿਆਂ ਤੇ ਦੇਖਦੇ ਹਾਂ ਕਿ ਉਹਨਾਂ ਦੇ ਇੱਕ ਇੱਕ ਮਹੀਨਾ, ਡੇਢ ਡੇਢ ਮਹੀਨਾ ਜਿਹੜਾ ਗੰਨਿਆਂ ਦੇ ਢੇਰ ਲੱਗੇ ਹੁੰਦੇ, ਡੈਂਪ ਹੋਇਆ ਹੁੰਦਾ ਜੀ, ਹਨਾ ਜੀ।
ਉਹ ਚਾਰ ਪੰਜ ਦਿਨ ਦੇ ਵਿੱਚ ਜਿਹੜਾ ਗੰਨਾ ਹੈਗਾ ਉਹ, ਹਾਂਜੀ ਹਾਂਜੀ, ਮਤਲਬ ਇੱਥੇ ਹੈ ਕਿ ਗੰਨਾ ਗੰਨੇ ਹਫ਼ਤੇ 'ਚ ਇੱਕ ਦਿਨ ਕਟਾਈ ਕਰਨੀ ਆ, ਉਹਨੂੰ ਹਫ਼ਤੇ ਦੇ ਵਿੱਚ ਹੀ ਉਹਨੂੰ ਕੰਜ਼ਿਊਮ ਕਰਨਾ।
ਉਹ ਚੀਜ਼ ਇੱਦਾਂ ਨਹੀਂ ਹੈਗੀ ਇੱਥੇ। ਜੀ ਜੀ। ਤੇ ਡੇਲੀ ਦਾ ਇਸ ਵੇਲਣੇ ਦੇ ਉੱਤੇ ਕਿੰਨਾ ਕੁ ਆਪਾਂ ਗੁੜ ਬਣਾ ਲੈਂਦੇ ਹਾਂ?
ਪਹਿਲੇ ਪਿਛਲੇ ਸਾਲਾਂ ਦੇ ਵਿੱਚ ਅਸੀਂ ਜ਼ਿਆਦਾ ਬਣਾਉਂਦੇ ਹੁੰਦੇ ਸੀਗੇ। ਇਸ ਸਾਲ ਆਪਣੇ ਜਿਹੜੇ ਸਿੰਘ ਨੇ ਕੁਛ ਬਾਹਰ ਅੰਦਰ ਚਲੇ ਗਏ ਤੇ ਕਿਸੇ ਦੀਆਂ ਕੋਈ ਸਰਕਾਰੀ ਨੌਕਰੀਆਂ ਸੀਗੀਆਂ ਅਪਲਾਈ ਕੀਤੀਆਂ ਹੋਈਆਂ, ਉੱਧਰ ਚਲੇ ਗਏ।
ਜੀ ਜੀ
ਉਹ ਹੁਣ ਅਸੀਂ ਅੰਦਰ ਇੱਥੇ ਸਿੰਘ ਘੱਟ ਹੋਣ ਕਰਕੇ ਤਕਰੀਬਨ ਅੱਜ ਦੀ ਜਿਹੜੀ ਸਾਡੀ ਪ੍ਰੋਡਕਸ਼ਨ ਹੈ ਇਹ ਤਿੰਨ ਤੋਂ ਪੰਜ ਕੁਇੰਟਲ ਦੀ ਪ੍ਰੋਡਕਸ਼ਨ ਹੈ ਜੀ।
ਜੀ। ਤੇ
ਕਿਉਂਕਿ ਆਪਣਾ ਜਿਹੜਾ ਹੁਣ ਟਾਈਮ ਸਪੈਮ ਹੈ ਉਹ ਵੀ ਅਸੀਂ ਕਾਫੀ ਘਟਾ ਦਿੱਤਾ ਹੈਗਾ।
ਹੂੰ,
ਸਵੇਰੇ ਤਕਰੀਬਨ ਅੱਠ ਵਜੇ ਤੋਂ ਲੈ ਕੇ ਸ਼ਾਮ ਦੇ, ਜਿਵੇਂ ਹੁਣ ਟਾਈਮ ਹੋ ਗਿਆ ਮੇਰਾ ਗੁਰੂ ਘਰ ਜਾਣ ਦਾ ਟਾਈਮ ਹੈ, ਸਾਢੇ ਚਾਰ ਵਜੇ ਤੱਕ ਅਸੀਂ ਇਹਨੂੰ ਵਾਈਂਡ ਅਪ ਕਰ ਦਿੰਦੇ ਹਾਂ
ਜੀ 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 ਜੀ। ਤੇ ਇਹ ਜਿਹੜਾ ਤੁਹਾਡੇ ਅ, ਇੱਥੇ ਕਸਟਮਰ ਹੈਗੇ ਆ, ਉਹ ਪੱਕੇ ਲੱਗੇ ਹੋਏ ਆ ਜਾਂ ਇਹ ਬੁਕਿੰਗ ਹੁੰਦੀ ਹੈ ਜਾਂ ਅ,
ਜੀ। ਨਹੀਂ, ਜਿਹੜੇ ਜਿਸ ਤਰ੍ਹਾਂ ਹੁਣ ਆਮ ਕਰਕੇ ਤੁਸੀਂ ਦੇਖਦੇ ਹੋ ਦੁਸ਼ਹਿਰੇ ਲੋਕੇ ਗੁੜ ਬਣਨਾ ਸ਼ੁਰੂ ਹੋ ਜਾਂਦਾ, ਜਿਨ੍ਹਾਂ ਨੇ ਸਾਡੇ ਕੋਲੋਂ ਗੁੜ ਲਿਆ ਜਾਂ ਖਾਧਾ ਉਹ ਆਉਂਦੇ ਆ, ਜਾਂਦੇ ਆ, ਪੁੱਛ ਕੇ ਵਾਪਸ ਚਲੇ ਜਾਂਦੇ, ਗੁੜ ਨਹੀਂ ਆਸੇ ਪਾਸਿਓਂ ਲੈਂਦੇ।
ਜੀ ਜੀ।
ਉਹਨਾਂ ਨੇ ਗੁੜ ਜਦੋਂ ਬਣਨਾ ਸ਼ੁਰੂ ਹੋਣਾ ਉਦੋਂ ਹੀ ਲੈਣਾ। ਹੁਣ ਇਸ ਵਾਰ ਗਰਮੀ ਦੀ ਰੁੱਤ ਕਾਫੀ ਲੰਮੀ ਚੱਲੀ ਹੈ।
ਉਹਦੇ ਲਈ। ਜੀ
ਇਸ ਵਾਰ ਅਸੀਂ ਜਿਹੜਾ ਗੁੜ ਬਣਾਉਣਾ ਸ਼ੁਰੂ ਕੀਤਾ ਉਹ ਅਸੀਂ ਗਿਆਰਾਂ ਦਸੰਬਰ ਨੂੰ ਸਟਾਰਟ ਕੀਤਾ, ਔਰ ਉਹਦੇ ਵਿੱਚ ਵੀ ਜਿਹੜਾ ਪਹਿਲੀ ਟਰਾਲੀ ਦਾ ਅਸੀਂ ਗੁੜ ਬਣਾਇਆ ਉਹ ਗੁੜ ਚੰਗਾ ਨਹੀਂ ਬਣਿਆ, ਇਸ ਕਰਕੇ ਅਸੀਂ ਕਿਸੇ ਨੂੰ ਦਿੱਤਾ ਵੀ ਹੈ ਨਹੀਂ, ਸਾਡੇ ਕੋਲ ਅੰਦਰ ਹੀ ਪਿਆ।
ਜੀ ਜੀ। ਹੂੰ
ਤੇ ਜਦੋਂ ਫਿਰ ਉਹਦੇ ਵਿੱਚ ਵੀ ਚਲੋ ਹੁਣ ਜਦੋਂ ਤੁਸੀਂ ਦੇਖਦੇ ਹੋ ਵੀ ਗੰਨਾ ਪਿਆ, ਗੁੜ ਬਣਦਾ ਪਿਆ, ਪਰ ਫਿਰ ਵੀ ਉਹ ਗੱਲ ਨੂੰ ਸਮਝਦੇ ਹੋਏ ਵੀ ਦੇਖੋ ਸਾਡਾ ਤਾਂ ਨੁਕਸਾਨ ਹੈ, ਗੁੜ ਬਣਿਆ ਹੋਇਆ ਅਸੀਂ ਨਹੀਂ ਦੇਵਾਂਗੇ, ਸਾਡਾ ਨੁਕਸਾਨ ਹੈ, ਪਰ ਜਿਹੜੀ ਸਿਹਤ ਹੈ ਸਾਰਿਆਂ ਦੀ ਉਹ ਜ਼ਿਆਦਾ ਜ਼ਰੂਰੀ ਹੈ।
ਜੀ ਹੂੰ ਹੂੰ ਬਿਲਕੁਲ ਬਿਲਕੁਲ ਜੀ।
ਸੋ ਇਸ ਕਰਕੇ ਅਸੀਂ ਮਤਲਬ ਸੀਜ਼ਨ ਨਹੀਂ ਵੇਖਦੇ, ਅਸੀਂ ਮੌਸਮ ਵੇਖਦੇ ਹਾਂ ਔਰ ਗੰਨੇ ਦੀ, ਗੁੜ ਦੀ ਗੁਣਵੱਤਾ ਦੇਖਦੇ ਹਾਂ।
ਹੂੰ ਹਾਂ, ਜੋ ਉਹਦੇ ਵਿੱਚ ਟੀ ਐਸ ਐਸ ਕੰਟੈਂਟ ਹੁੰਦਾ ਆ, ਜਿੰਨਾ ਚਿਰ ਪੂਰਾ ਨਹੀਂ ਹੁੰਦਾ ਉਨਾ ਚਿਰ ਆਪਾਂ ਜਿਹੜਾ ਗੁੜ ਉਹ ਵਧੀਆ ਕੁਆਲਿਟੀ ਦਾ ਨਹੀਂ ਬਣੇਗਾ।
ਜੀ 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 ਹਾਂ, ਸਿਹਤ ਵਾਸਤੇ ਚੰਗਾ ਜਿਹੜਾ ਗੁੜ ਹੈ ਉਹੀ ਖਾਣਾ ਚਾਹੀਦਾ।
ਜੀ ਜੀ
ਤੇ ਇਸ ਕਰਕੇ ਅਸੀਂ ਉਹਦੇ ਵਿੱਚ ਇਹ ਨਹੀਂ ਦੇਖਦੇ ਕਿ ਸਾਨੂੰ ਸਾਡਾ ਸਮਾਂ ਖਰਾਬ ਹੋ ਰਿਹਾ, ਅਸੀਂ ਲੇਬਰ ਨੂੰ ਪੈਸੇ ਦੇ ਰਹੇ ਹਾਂ।
ਜੀ
ਨਹੀਂ, ਸਾਰਿਆਂ ਦੀ ਸਿਹਤ ਹੈ ਜਿਹੜੀ ਉਹ ਜ਼ਿਆਦਾ ਜ਼ਰੂਰੀ, ਕਿਉਂਕਿ ਅਸੀਂ ਕਿਸੇ ਨੂੰ ਵੀ ਸਾਰਾ ਸਾਲ ਸਾਡੇ ਕੋਲ ਵਰਕਰਸ ਨੇ।
ਜੀ ਜੀ ਜੀ
ਗੁੜ ਤਾਂ ਅਸੀਂ ਤਿੰਨ ਤੋਂ ਚਾਰ ਮਹੀਨੇ ਹੀ ਬਣਾਉਂਦੇ ਹਾਂ, ਇਸ ਤੋਂ ਜ਼ਿਆਦਾ ਅਸੀਂ ਨਹੀਂ ਬਣਾਉਂਦੇ।
ਜੀ
ਦਸ ਬਾਰਾਂ ਮਾਰਚ ਤੱਕ ਅਸੀਂ ਗੁੜ ਬਣਾਉਂਦੇ ਹਾਂ, ਉਸ ਤੋਂ ਬਾਅਦ ਨਹੀਂ ਬਣਾਉਂਦੇ।
ਜੀ
ਪਰ ਸੈਲਰੀਜ਼ ਅਸੀਂ ਸਾਰਿਆਂ ਨੂੰ ਦਿੰਦੇ ਹਾਂ।
ਜੀ
ਔਰ ਬਹੁਤ ਕਿਸਾਨ ਮਤਲਬ ਇਹਨਾਂ ਚੀਜ਼ਾਂ ਤੋਂ ਭੱਜੀ ਜਾਂਦੇ ਨੇ, ਜੁੜਨਾ ਚਾਹੀਦਾ। ਬਹੁਤ ਸਾਰੇ ਹੁਣ ਅੱਗੇ ਤੋਂ ਅੱਗੇ ਜੁੜੀ ਵੀ ਜਾਂਦੇ ਆ।
ਜੀ
ਇੱਦਾਂ ਨਹੀਂ ਹੈ ਕਿ ਇਹਦੇ ਵਿੱਚ ਪੈਸਾ ਨਹੀਂ ਹੈ।
ਜੀ
ਅਸੀਂ ਸਾਰਾ ਸਾਲ ਸੈਲਰੀਜ਼ ਦਿੰਦੇ ਹਾਂ, ਜੇ ਕਮਾਉਂਦੇ ਹਾਂ ਤਾਂ ਦਿੰਦੇ ਹਾਂ।
ਬਿਲਕੁਲ ਬਿਲਕੁਲ।
ਜੇ ਆਪਾਂ ਤਿੰਨ ਮਹੀਨੇ ਕੰਮ ਲੈ ਕੇ ਬਾਰਾਂ ਮਹੀਨੇ ਸੈਲਰੀ ਦਿੰਦੇ ਹਾਂ, ਇਹਦਾ ਮਤਲਬ ਇਹਦੇ ਵਿੱਚ ਕੁਛ ਹੈ।
ਜੀ ਜੀ ਹੈਗਾ, ਬਿਲਕੁਲ ਹੋਣਾ ਚਾਹੀਦਾ ਵੀ ਹੈ ਜੀ।
ਜੀ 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 ਹਾਂ, ਤੁਸੀਂ ਦੇਖੋ, ਹਾਂਜੀ, ਮੈਂ ਇਹ ਗੱਲ ਕਹਿ ਰਿਹਾ ਸੀਗਾ ਕਿ ਤੁਸੀਂ ਤਿੰਨ ਸੌ ਪੈਂਹਠ ਦਿਨ ਅਗਰ ਜ਼ਹਿਰ ਖਾ ਲੈਂਦੇ ਹੋ ਔਰ ਸਿਰਫ ਇੱਕ ਦਿਨ ਅੰਮ੍ਰਿਤ ਪੀ ਲੈਂਦੇ ਹੋ, ਅੰਮ੍ਰਿਤ ਖਾ ਲੈਂਦੇ ਹੋ, ਤਾਂ ਵੀ ਜਿਹੜੀ ਗੱਲ ਹੈ ਉਹ ਅੰਮ੍ਰਿਤ ਦਾ ਬਰਾਬਰੀ ਤਿੰਨ ਸੌ ਪੈਂਹਠ ਦਿਨ ਖਾ ਕੇ ਤੁਸੀਂ ਕਰ ਨਹੀਂ ਸਕਦੇ।
ਮਿਹਨਤ ਬਹੁਤ ਆਉਂਦੀ ਹੈ ਗੁੜ ਦੇ ਉੱਤੇ ਬਣਾਉਣ ਦੇ ਉੱਤੇ। ਫਿਰ ਤੁਸੀਂ ਜਿੱਦਾਂ ਜੀ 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 ਬਿਲਕੁਲ।
ਔਰ ਕਿਸਾਨਾਂ ਵਾਸਤੇ ਮੈਂ ਇਹੀ ਚਾਹੁੰਦਾ ਵੀ ਦੇਖੋ, ਆਪਣੀ ਉਪਜ ਪੈਦਾ ਕਰਦੇ ਆ, ਆਪਣੀ ਉਪਜ ਨੂੰ ਪਰਾਏ ਹੱਥਾਂ ਦੇ ਵਿੱਚ ਦੇ ਕੇ ਅਸੀਂ ਉਹਦੇ ਚੋਂ ਫਾਇਦਾ ਨਹੀਂ ਲੈ ਸਕਦੇ।
ਬਿਲਕੁਲ। ਜੀ
ਇੱਕ ਛੋਟੀ ਜਿਹੀ ਉਦਾਹਰਨ ਹੈ ਵੀ ਦੇਖੋ, ਅਸੀਂ ਕਣਕ ਪੈਦਾ ਕਰਦੇ ਹਾਂ, ਕਣਕ ਨੂੰ ਅਸੀਂ ਬਾਈ ਰੁਪਏ ਤੇਈ ਰੁਪਏ ਕਿੱਲੋ ਦੇ ਹਿਸਾਬ ਨਾਲ ਮੰਡੀ ਦੇ ਵਿੱਚ ਦੇ ਕੇ ਆ ਜਾਂਦੇ ਹਾਂ।
ਜੀ ਜੀ ਦੇ ਕੇ ਨਹੀਂ ਜੀ, ਸੁੱਟ ਕੇ ਆ ਜਾਂਦੇ, ਸੁੱਟ ਕੇ ਆ ਜਾਂਦੇ।
ਹਾਂਜੀ, ਚਲੋ ਕਿਸਾਨ ਸੁੱਟ ਕੇ ਹੀ ਆਉਂਦਾ, ਹਾਂ, ਪਰ ਉਹਦੇ ਵਿੱਚ ਤੁਸੀਂ ਦੇਖੋ ਵੀ ਸਰਕਾਰਾਂ ਆਪਣੇ ਗਡਾਊਨਸ ਦੇ ਵਿੱਚ ਉਹਨੂੰ ਡੰਪ ਕਰ ਲੈਂਦੀਆਂ, ਜਿਹੜੇ ਲਾਲੇ ਨੇ ਉਹ ਆਪਣੇ ਆਪਣੇ ਤਰੀਕੇ ਦੇ ਨਾਲ ਖਰੀਦ ਕੇ ਉਹਦੇ ਉੱਤੇ ਚਲੋ ਖਰਚੇ ਨੇ, ਟਰਾਂਸਪੋਰਟੇਸ਼ਨ ਹੈ, ਸਾਫ਼ ਸਫਾਈ ਹੈ, ਉਹ ਸਾਰਾ ਕੁਝ ਕਰਨ ਤੋਂ ਬਾਵਜੂਦ ਵੀ ਦਲੀਏ, ਹੁਣ ਦਲੀਏ ਨੂੰ ਕਰਨ ਵਾਸਤੇ ਕੀ ਹੈ, ਕਣਕ ਨੂੰ ਤੋੜਿਆ ਹੀ ਜਾਂਦਾ ਨਾ।
ਬਿਲਕੁਲ। ਜੀ ਜੀ ਬਿਲਕੁਲ। ਜੀ ਬਿਲਕੁਲ ਜੀ।
ਉਹ ਸੱਠ ਰੁਪਏ ਕਿੱਲੋ ਕੀ ਉਹਦੇ ਵਿੱਚ ਐਸੀ ਮਿਹਨਤ ਲੱਗ ਜਾਂਦੀ ਉਹਨਾਂ ਦੀ, ਉਹਨੂੰ ਦੋ ਚਾਰ ਪੰਜ ਫਾਰ ਕਰ ਲਏ, ਉਹ ਉਹਨੂੰ ਤੋੜਿਆ ਸਿਰਫ, ਹੋਰ ਉਹਦੇ ਵਿੱਚ ਕੀ ਕੀਤਾ?
ਦੋ ਫਾੜੀ ਕਰਨਾ ਹੁੰਦਾ, ਹੂੰ ਹੂੰ ਬਸ, ਕੁਛ ਨਹੀਂ ਕੀਤਾ।
ਉਹਦਾ ਅਧਿਕਾਰ ਉਹਨਾਂ ਦੇ ਕੋਲ ਹੈ ਵੀ ਆਪਣਾ ਦਲੀਆ ਅਸੀਂ ਸੱਠ ਰੁਪਏ ਵੇਚਣਾ, ਅੱਸੀ ਰੁਪਏ ਵੇਚਣਾ ਜਾਂ ਚਾਲੀ ਰੁਪਏ ਵੇਚਣਾ ਜਾਂ ਇੰਨੇ ਰੁਪਏ ਵੇਚਣਾ।
ਜੀ। ਹੂੰ ਹੂੰ ਹੂੰ
ਤੁਸੀਂ ਛੇ ਮਹੀਨੇ ਪੰਜ ਮਹੀਨੇ ਮਿਹਨਤ ਕਰਕੇ ਰਾਅ ਮਟੀਰੀਅਲ ਵੀ ਦੇ ਕੇ ਫਿਰ ਤੁਸੀਂ ਵੀਹ ਰੁਪਏ ਬਾਈ ਰੁਪਏ ਲੈਂਦੇ ਹੋ, ਉਹਦੇ ਉੱਤੇ ਉਹ ਦੋ ਚਾਰ ਰੁਪਏ ਪੰਜ ਰੁਪਏ ਖਰਚਾ ਕਰਨ ਤੋਂ ਬਾਅਦ ਉਹ ਸੱਠ ਰੁਪਏ ਮਟੀਰੀਅਲ ਵਿਕ ਜਾਂਦਾ
ਹੂੰ ਹੂੰ ਜੀ ਜੀ ਹਾਂਜੀ ਹਾਂਜੀ ਬਿਲਕੁਲ। ਅੱਜ ਕੱਲ੍ਹ ਅੱਜ ਜਿਹੜੀ ਕਿਸਾਨਾਂ ਦੀ ਲੜਾਈ ਚੱਲਦੀ ਪਈ, ਧਰਨੇ ਲੱਗਦੇ ਪਏ, ਇਸੇ ਗੱਲ ਦੇ ਹੈਗੇ ਆ ਜੀ ਕਿ ਕਿਸਾਨ ਨੂੰ ਆਪਣੀ ਚੀਜ਼ ਦਾ ਮੁੱਲ ਜਿਹੜਾ ਆਪ ਨਹੀਂ ਮਤਲਬ ਤੈਅ ਕਰ ਸਕਦਾ, ਉਹਦਾ ਹੀ ਚੀਜ਼ ਦਾ, ਜਿਹੜੀ ਪੈਦਾ ਕੀਤੀ ਹੋਈ ਚੀਜ਼ ਦਾ ਮੁੱਲ ਦੂਸਰਾ ਬੰਦਾ ਤੈਅ ਕਰਦਾ।
ਜੀ। ਉਹ ਇਹਦੇ ਵਿੱਚ ਕਾਰਨ ਇਹ ਹੈ ਕਿ ਦੇਖੋ ਬਹੁਤ ਬਲਕ ਦੇ ਵਿੱਚ ਹੁੰਦਾ, ਠੀਕ ਹੈ।
ਜੀ
ਉਹ ਧਰਨੇ ਆਪਣੀ ਥਾਂ ਤੇ ਠੀਕ ਹੈ, ਪਰ ਧਰਨਿਆਂ ਦੇ ਨਾਲ ਨਾਲ ਆਪਾਂ ਨੂੰ ਥੋੜ੍ਹੇ ਜਿਹੇ ਜਾਗਰੂਕ ਹੋ ਕੇ ਥੋੜ੍ਹੀ ਜਿਹੀ ਮਿਹਨਤ ਵੱਲ ਨੂੰ ਤੁਰਨਾ ਪਊਗਾ।
ਬਿਲਕੁਲ ਜੀ।
ਆਪਣੇ ਪ੍ਰੋਡਕਟ ਨੂੰ ਜਿੰਨਾ ਤੁਸੀਂ ਪ੍ਰੋਸੈਸ ਕਰ ਸਕਦੇ ਹੋ, ਜਿੰਨਾ ਤੁਸੀਂ ਰਿਟੇਲ ਕਰ ਸਕਦੇ ਹੋ, ਉਹਨਾਂ ਵੱਧ ਤੋਂ ਵੱਧ ਪ੍ਰੋਸੈਸ ਕਰਕੇ ਰਿਟੇਲ ਕਰੋ।
ਜੀ ਜੀ ਬਿਲਕੁਲ ਬਿਲਕੁਲ ਸਹੀ ਹੈ
ਹਾਂਜੀ, ਤਾਂ ਹੀ ਸਾਡਾ ਕਹਿ ਲਓ ਵੀ ਸਭ ਦਾ ਭਲਾ ਹੈ।
ਜੀ, ਬਿਲਕੁਲ।
ਹਾਂਜੀ ਹਾਂਜੀ ਹਾਂਜੀ।
ਸੋ ਕਿਸਾਨ ਵੀਰੋ, ਮੈਨੂੰ ਲੱਗਦਾ ਕਿ ਤੁਹਾਨੂੰ ਇਹ ਜਾਣਕਾਰੀ ਜਿਹੜੀ ਵਧੀਆ ਲੱਗੀ ਹੋਏਗੀ, ਕਿਉਂਕਿ ਗੱਲਾਂ ਜਿਹੜੀਆਂ ਬਾਬਾ ਜੀ ਦੀਆਂ ਬਿਲਕੁਲ ਸੱਚ ਨੇ, ਦਰੁਸਤ ਨੇ ਜੋ ਅੱਜ ਹੋ ਰਿਹਾ ਆ। ਤੇ ਜੇ ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਤਾਂ ਸ਼ੇਅਰ ਕਰ ਦਿਓ, ਔਰ ਜਿਹੜੇ ਕਿਸਾਨ ਵੀਰ ਸਾਡੇ ਚੈਨਲ ਤੇ ਨਵੇਂ ਆ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ। ਸੋ ਇੱਥੇ ਹੀ ਆਪਾਂ ਐਂਡ ਕਰਦੇ ਹਾਂ ਵੀਡੀਓ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਜੀ।